ਅੱਠ ਲੱਖ ਦੋ ਹਜ਼ਾਰ ਚਾਰ ਸੌ ਤਿਰਾਨਵੇਂ ਰਾਸ਼ਨ ਕਾਰਡ ਕੱਟਣ ਲੱਗੇ ਨੇ। ਇਹਦਾ ਕ੍ਰਾਈਟੇਰੀਆ ਕੀ ਰੱਖਿਆ ਕੱਟਣ ਦਾ? ਕਹਿੰਦੇ ਜੀ ਤੁਹਾਡੇ ਕੋਲੇ ਚਾਰ ਪਹੀਆਂ ਵਾਲੇ ਵਾਹਨ ਨੇ, ਤੁਹਾਡੇ ਕੋਲੇ ਪੱਚੀ ਲੱਖ ਤੋਂ ਵੱਧ ਕੁੱਲ ਟਰਨਓਵਰ ਹੈ, ਢਾਈ ਏਕੜ ਤੋਂ ਵੱਧ ਤੁਹਾਡੇ ਕੋਲ ਜ਼ਮੀਨ ਹੈ, ਜਾਂ ਤੁਸੀਂ ਸਰਕਾਰੀ ਨੌਕਰੀ ਕਰਦੇ ਹੋ ਜਾਂ ਵਾਟਐਵਰ। ਹੁਣ ਮੇਰਾ ਸਵਾਲ ਇਹ ਹੈ, ਕਈ ਵਾਰੀ ਇੱਕ ਭਾਈ ਸਰਕਾਰੀ ਨੌਕਰੀ ਤੇ ਲੱਗ ਜਾਂਦਾ, ਉਹ ਸਰਕਾਰੀ ਨੌਕਰੀ ਤੇ ਲੱਗਣ ਸਾਰ ਅੱਜ ਕੱਲ੍ਹ ਇਹ ਰਿਵਾਜ ਹੋ ਗਿਆ, ਉਹ ਸ਼ਹਿਰ ਸ਼ਿਫਟ ਕਰ ਜਾਂਦਾ ਆਪਦੇ ਬੱਚੇ ਪੜ੍ਹਾਉਣ ਵਾਸਤੇ ਜਾਂ ਲਾਈਫ ਸਟਾਈਲ ਨੂੰ ਉੱਚਾ ਚੱਕਣ ਵਾਸਤੇ। ਤਾਂ ਦੂਜੇ ਬਾਕੀ ਪਰਿਵਾਰ ਦੇ ਮੈਂਬਰਾਂ ਦਾ ਫਿਰ ਕੀ ਆ ਕੀ ਉਹ ਬਣੂਗਾ ਜੀ? ਜਿਹੜੇ ਜਿਹਦੇ ਬੰਦੇ ਨਾਂ ਤੇ ਕਾਰਡ ਬਣਿਆ ਹੋਇਆ ਹੈ, ਜੇ ਉਹ ਬੰਦੇ ਕੋਲੇ ਕਾਰ ਹੈ ਤਾਂ ਦੂਜੇ ਭਾਈ ਕੋਲ ਥੋੜੀ ਹੈ, ਤਾਂ ਦੂਜੇ ਸਾਰੇ ਪਰਿਵਾਰ ਦਾ ਕੀ ਕਸੂਰ ਹੈ? ਇਹਦਾ ਮਤਲਬ ਤੁਸੀਂ ਇੱਕ ਬੰਦੇ ਪਿੱਛੇ ਤੁਸੀਂ ਸਾਰਾ ਪਰਿਵਾਰ ਨੂੰ ਭੁੱਖਾ ਮਾਰੋਗੇ। ਜਿੰਨਾ ਚਿਰ ਭਗਵੰਤ ਮਾਨ ਪੰਜਾਬ ਦਾ ਮੁੱਖ ਮੰਤਰੀ ਹੈ, ਇੱਕ ਵੀ ਕਾਰਡ ਨਹੀਂ ਕੱਟਣ ਦੇਣਾ ਸੀ। ਨਾ ਹੀ ਅਸੀਂ ਕਿਸੇ ਬੰਦੇ ਨੂੰ ਭੁੱਖਾ ਰਹਿਣ ਦੇਣਾ, ਨਾ ਹੀ ਕੋਈ ਚੁੱਲ੍ਹਾ, ਮੈਂ ਅਕਸਰ ਕਹਿਣਾ, ਤੇ ਨਾ ਹੀ ਕਿਸੇ ਚੁੱਲ੍ਹੇ ਦੀ ਅੱਗ ਬੁਝਣ ਦੇਣੀ।